ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਜੀ Kali sogi ਦੀ, ਇਹਦੇ ਵਿੱਚ ਕੀ ਕੀ ਗੁਣ ਨੇ ਤੇ ਕਿਵੇਂ ਖਾਣੀ ਚਾਹੀਦੀ ਆ ਤੇ ਕੀ ਕੀ ਫਾਇਦੇ ਨੇ ਜੀ ਇਹਦੇ, ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਤੇ ਜੇਕਰ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਜਿਹੜੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਹਦੇ ਕੀ ਕੀ ਗੁਣ ਨੇ ਜੀ। ਠੀਕ ਹੈ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ Kali sogi ਹੁੰਦੀ ਆ ਤੇ ਮੁਨੱਕੇ। ਕਈ ਮੇਰੇ ਭੈਣ ਭਰਾ ਇਹਨਾਂ ਦੇ ਵਿੱਚ ਹੀ ਕਨਫਿਊਜ਼ ਰਹਿੰਦੇ ਨੇ ਕਿ ਸ਼ਾਇਦ ਜਿਹੜੇ ਮੁਨੱਕੇ ਹੁੰਦੇ ਨੇ ਉਹਨਾਂ ਨੂੰ ਹੀ Kali sogi ਕਿਹਾ ਜਾਂਦਾ ਵਾ, ਪਰ ਮੁਨੱਕੇ ਹੋਰ ਹੁੰਦੇ ਨੇ ਤੇ Kali sogi ਹੋਰ ਹੁੰਦੀ ਹੈ। ਠੀਕ ਹੈ ਜੀ, ਮੁਨੱਕੇ ਜਿਹੜੇ ਨੇ ਉਹ ਮੋਟੇ ਲਾਲ ਰੰਗ ਦੇ ਜਿਹੜੇ ਅੰਗੂਰ ਹੁੰਦੇ ਨੇ ਨਾ, ਉਹਨਾਂ ਤੋਂ ਬਣਦਾ ਤੇ ਉਹਦੇ ਵਿੱਚ ਬੀਜ ਹੁੰਦਾ। ਤੇ ਜਿਹੜੀ ਆਪਣੀ Kali sogi ਹੁੰਦੀ ਆ, ਇਹ ਕਾਲੇ ਅੰਗੂਰਾਂ ਤੋਂ ਬਣਦੀ ਹੈ। ਠੀਕ ਹੈ ਜੀ, ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹਦੇ ਫਾਇਦਿਆਂ ਦੀ। ਤੇ ਇਹਦੇ ਵਿੱਚ ਜੀ ਬਹੁਤ ਜ਼ਿਆਦਾ ਮਿਨਰਲਸ ਹੁੰਦੇ ਨੇ ਜੋ ਕਿ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਨੇ। ਤੇ ਉਹਨਾਂ ਦੇ ਵਿੱਚ ਆਪਾਂ ਕੁਝ ਜਿਹੜੇ ਮਿਨਰਲਸ ਨੇ ਉਹਨਾਂ ਬਾਰੇ ਦੱਸਾਂਗੇ। ਇਹਦੇ ਵਿੱਚ ਜੀ ਸਭ ਤੋਂ ਜ਼ਿਆਦਾ ਹੁੰਦਾ ਵਾ ਕਾਫੀ ਮਾਤਰਾ ਦੇ ਵਿੱਚ ਸਲੇਨੀਅਮ ਹੁੰਦਾ ਹੈ। ਠੀਕ ਹੈ ਜੀ, ਜੋ ਸਾਡੇ ਸਰੀਰ ਦੀਆਂ ਸਰੀਰ ਅਤੇ ਚਮੜੀ ਦੇ ਜਿਹੜੀ ਕੋਸ਼ਿਕਾਵਾਂ ਹੁੰਦੀਆਂ ਨੇ ਉਹਨਾਂ ਨੂੰ ਜਿਹੜਾ ਵਾ ਰਿਪੇਅਰ ਕਰਨ ਦਾ ਕੰਮ ਕਰਦਾ ਜੀ। ਜਿਵੇਂ ਕਿ ਆਪਣੇ ਸਰੀਰ ਦੇ ਵਿੱਚ ਜਿਹੜੇ ਡੈੱਡ ਸੈਲਸ ਹੁੰਦੇ ਨੇ, ਇਕੱਠੇ ਹੁੰਦੇ ਆ, ਜਦੋਂ ਡੈੱਡ ਸੈਲਸ ਜਿਹੜੇ ਇਕੱਠੇ ਹੋ ਜਾਂਦੇ ਆ ਤਾਂ ਉਹਨਾਂ ਦੇ ਕਰਕੇ ਜਿਹੜਾ ਵਾ ਬੁਢਾਪਾ ਆਉਣਾ ਸਟਾਰਟ ਹੋ ਜਾਂਦਾ, ਜਿਹੜੀ ਚਮੜੀ ਸਾਡੀ ਲਟਕਣੀ ਸ਼ੁਰੂ ਹੋ ਜਾਂਦੀ ਆ ਤੇ ਰਿੰਕਲ ਤੇ ਝੁਰੜੀਆਂ ਜਿਹੜੀਆਂ ਨੇ ਆਉਣ ਲੱਗ ਜਾਂਦੀਆਂ ਨੇ। ਤੇ ਜਿਹੜਾ ਸਲੀਨੀਅਮ ਆ ਉਸਨੂੰ ਖਤਮ ਕਰਨ ਦੀ ਜਿਹੜੀ ਆ ਦਮ ਰੱਖਦਾ ਹੈ। ਤੇ ਜਿਹੜਾ ਸਲੀਨੀਅਮ ਆ ਉਹ ਸਾਡੀ ਜਿਹੜੀ ਬਲੈਕ ਰੇਜ਼ਨਸ ਆ ਇਹਦੇ ਵਿੱਚ ਕਾਫੀ ਮਾਤਰਾ ਵਿੱਚ ਪਾਇਆ ਜਾਂਦਾ ਹੈ। ਠੀਕ ਹੈ ਜੀ, ਦੂਸਰਾ ਇਹਦੇ ਵਿੱਚ ਮੈਗਨੀਸ਼ੀਅਮ ਹੁੰਦਾ ਹੈ ਜੋ ਸਕਿਨ ਦੇ ਅੰਦਰ ਜਿਹੜਾ ਆਕਸੀਜਨ ਹੁੰਦਾ ਜੀ ਉਸਦੇ ਲੈਵਲ ਨੂੰ ਵਧਾਉਂਦਾ ਹੈ। ਠੀਕ ਹੈ, ਜਿਹਦੇ ਨਾਲ ਜਿਹੜੀ ਸਕਿਨ ਦਾ ਜਿਹੜਾ ਲਹੂ ਸੰਚਾਰ ਆ, ਬਲੱਡ ਸਰਕੂਲੇਸ਼ਨ ਆ, ਉਹ ਵਧੀਆ ਤਰੀਕੇ ਨਾਲ ਕੰਮ ਕਰਦਾ। ਠੀਕ ਹੈ ਜੀ, ਤੇ ਸਕਿਨ ਜਿਹੜੀ ਸਾਡੀ ਜਵਾਨ ਲੱਗਦੀ ਹੈ। ਠੀਕ ਹੈ ਜੀ, ਤੇ ਤੀਸਰਾ ਜੀ ਇਹਦੇ ਵਿੱਚ ਹੁੰਦਾ ਵਾ ਪੋਟਾਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਜੋ ਸਕਿਨ ਨੂੰ ਜਿਹੜਾ ਵਾ ਸੈਂਸਿਟਿਵ ਹੋਣ ਤੋਂ ਬਚਾਉਂਦਾ। ਜਦੋਂ ਆਪਾਂ ਧੁੱਪ ਵਿੱਚ ਜਾਂਦੇ ਹਾਂ ਕਿ ਨਾ ਮੇਰੇ ਭੈਣ ਭਰਾਵਾਂ ਦੇ ਸਕਿਨ 'ਤੇ ਐਲਰਜੀ ਹੋ ਜਾਂਦੀ ਹੈ, ਜਿੱਦਾਂ ਰੈਡਨੈਸ ਹੋ ਜਾਂਦੀ ਆ, ਹੈ ਨਾ, ਦਾਣੇ ਹੋ ਜਾਂਦੇ ਨੇ ਅਤੇ ਸਕਿਨ ਕਾਲੀ ਪੈ ਜਾਂਦੀ ਆ, ਉਹ ਉਹ ਜਿਹੜੀ ਹੁੰਦੀ ਆ ਸੈਂਸਿਟਿਵ ਸਕਿਨ, ਜਿਹੜੀ ਜਿਹਨਾਂ ਸੈਂਸਿਟਿਵ ਸਕਿਨ ਹੁੰਦੀ ਆ ਉਹਨਾਂ 'ਤੇ ਹੁੰਦਾ। ਅਤੇ ਜਿਹੜਾ ਪੋਟਾਸ਼ੀਅਮ ਆ ਇਸ ਨੂੰ ਦੂਰ ਕਰਦਾ ਵਾ, ਅਤੇ ਜਿਹੜਾ ਪੋਟਾਸ਼ੀਅਮ ਆ ਇਹ ਸਾਨੂੰ ਬਲੈਕ ਰੇਜ਼ਨਸ ਤੋਂ ਮਿਲਦਾ। ਠੀਕ ਹੈ ਜੀ, ਤੀਸਰਾ ਇਹਦੇ ਵਿੱਚ ਹੁੰਦਾ ਹੈ ਕੋਪਰ। ਠੀਕ ਹੈ, ਕੋਪਰ ਜਿਹੜਾ ਵਾ ਜਿੱਦਾਂ ਸਕਿਨ ਦੇ ਉੱਪਰ ਪਿਗਮੈਂਟੇਸ਼ਨ ਹੋ ਜਾਂਦੀ ਹੈ ਨਾ, ਛੋਟੇ ਛੋਟੇ ਸਪੋਟਸ ਹੋ ਜਾਂਦੇ ਨੇ ਬਰਾਊਨ ਕਲਰ ਦੇ, ਕਈਆਂ ਦੇ ਬਲੈਕ ਕਲਰ ਦੇ, ਅਤੇ ਰਿੰਕਲਸ ਆ ਜਾਂਦੀਆਂ ਨੇ, ਫਾਈਨ ਲਾਈਨਸ ਆ ਜਾਂਦੀਆਂ ਨੇ, ਅਤੇ ਉਹਨਾਂ ਨੂੰ ਦੂਰ ਕ ਮਤਲਬ ਕਰਨ ਦਾ ਜਿਹੜਾ ਵਾ ਕੰਮ ਕਰਦਾ ਵਾ। ਇਸ ਤਰ੍ਹਾਂ ਜਿਹੜੀ ਬਲੈਕ ਰੇਜ਼ਨਸ ਆ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੀ ਇਫੈਕਟਿਵ ਅਤੇ ਜਿਹੜੇ ਵਧੀਆ ਕਿਸਮ ਦੇ ਜਿਹੜੇ ਤੱਤ ਨੇ, ਜਿੱਦਾਂ ਮਿਨਰਲਸ ਕਹਿ ਸਕਦੇ ਆਪਾਂ, ਪਾਏ ਜਾਂਦੇ ਨੇ, ਜੋ ਸਾਡੀ ਸਕਿਨ ਨੂੰ ਜਵਾਨ ਰੱਖਣ ਦੇ ਵਿੱਚ ਮਦਦ ਕਰਦੇ ਨੇ, ਠੀਕ ਹੈ ਜੀ। ਅਤੇ ਇਸ ਦਾ ਸੇਵਨ ਸਾਨੂੰ ਜ਼ਰੂਰ ਕਰਨਾ ਚਾਹੀਦਾ ਵਾ, ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਵਾ। ਅਤੇ ਇਸ ਤੋਂ ਇਲਾਵਾ ਇਹ ਅਨੀਮੀਆ ਨੂੰ ਵੀ ਦੂਰ ਕਰਦੇ ਨੇ, ਠੀਕ ਹੈ ਜੀ। ਇਹਦੇ ਵਿੱਚ ਜਿਸ ਤਰ੍ਹਾਂ ਕਈ ਮਤਲਬ ਹੁੰਦਾ ਨਾ ਲੇਡੀਜ਼ ਨੂੰ ਅਨੀਮੀਆ ਦੀ ਸ਼ਿਕਾਇਤ ਰਹਿੰਦੀ ਹੈ, ਖੂਨ ਦੀ ਕਮੀ ਰਹਿੰਦੀ ਆ, ਤਾਂ ਉਹ ਮੇਰੀਆਂ ਭੈਣਾਂ ਇਸ ਨੂੰ ਖਾਣਗੀਆਂ ਤਾਂ ਇਹ ਪ੍ਰੋਬਲਮ ਜਿਹੜੀ ਆ ਦੂਰ ਹੋ ਜੂਗੀ ਅਨੀਮੀਏ ਦੀ, ਠੀਕ ਹੈ ਜੀ। ਅਤੇ ਹੁਣ ਇਸ ਨੂੰ ਖਾਣਾ ਕਿਵੇਂ ਆ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ, ਠੀਕ ਹੈ ਜੀ। ਅਤੇ ਆਪਾਂ ਲੈ ਲੈਣਾ ਜੀ ਇੱਕ ਗਲਾਸ, ਉਹਦੇ ਵਿੱਚ ਆਪਾਂ ਪਾਣੀ ਪਾ ਲਾਂਗੇ, ਠੀਕ ਹੈ ਜੀ। ਉਸ ਨੂੰ ਆਪਾਂ ਭਰ ਲਾਂਗੇ ਉੱਪਰ ਤੱਕ, ਠੀਕ ਹੈ ਜੀ। ਪਾਣੀ ਤੁਸੀਂ ਕੋਈ ਵੀ ਲੈ ਸਕਦੇ ਹੋ ਜਿਹੜਾ ਤੁਸੀਂ ਪੀਂਦੇ ਹੋ। ਅਤੇ ਆਪਾਂ ਇਸ ਨੂੰ ਪਾਣੀ ਆਪਾਂ ਨੋਰਮਲੀ ਲੈਣਾ ਵਾ, ਠੀਕ ਹੈ, ਗਰਮ ਪਾਣੀ ਨਹੀਂ ਲੈਣਾ, ਨੋਰਮਲ ਪਾਣੀ, ਠੀਕ ਹੈ। ਸਰਦੀਆਂ ਨੇ, ਤੁਸੀਂ ਹਲਕਾ ਜਿਹਾ ਕੋਸਾ ਵੀ ਕਰਕੇ ਪੀ ਸਕਦੇ ਹੋ ਸਵੇਰੇ, ਠੀਕ ਹੈ ਜੀ। ਇਸ ਨੂੰ ਆਪਾਂ ਇਹਦੇ ਵਿੱਚ ਆਪਾਂ ਪਾ ਦਾਂਗੇ ਦਸ ਤੋਂ ਬਾਰਾਂ ਤੱਕ, ਬਾਰਾਂ ਜਿਹੜੀਆਂ ਆਪਾਂ ਉਹ ਪਾ ਦਾਂਗੇ ਬਲੈਕ ਰੇਜ਼ਨਸ, ਦਸ ਤੋਂ ਬਾਰਾਂ ਪਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਰਾਤ ਭਰ ਜਿਹੜਾ ਵਾ ਭਿੱਜੇ ਰਹਿਣ ਦੇਣਾ ਵਾ, ਠੀਕ ਹੈ ਜੀ। ਬਲੈਕ ਰੇਜ਼ਨਸ ਜਿਹੜੀਆਂ ਨੇ ਬਹੁਤ ਹੀ ਫਾਇਦੇਮੰਦ ਹੁੰਦੀਆਂ ਨੇ, ਭਾਰ ਘਟਾਉਣ ਦਾ ਵੀ ਇਹ ਕੰਮ ਕਰਦੀ ਹੈ ਜੀ। ਇਸ ਨੂੰ ਜ਼ਰੂਰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਿਓ ਤੁਸੀਂ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਰਾਤ ਭਰ ਭਿੱਜੇ ਰਹਿਣ ਦੇਣਾ ਵਾ ਅਤੇ ਸਵੇਰੇ ਉੱਠ ਕੇ ਆਪਾਂ ਇਸ ਨੂੰ, ਠੀਕ ਹੈ, ਬਰੱਸ਼ ਕਰਨ ਤੋਂ ਬਾਅਦ ਖਾਲੀ ਪੇਟ ਹੀ ਜਿਹੜਾ ਇਸ ਨੂੰ ਆਪਾਂ ਖਾਣਾ ਹੈ, ਠੀਕ ਹੈ ਜੀ। ਇਸ ਨੂੰ ਆਪਾਂ ਰਾਤ ਭਰ ਭਿੱਜੇ ਰਹਿਣ ਦੇਵਾਂਗੇ, ਸਵੇਰੇ ਇਹ ਫੁੱਲ ਕੇ ਮੋਟੇ ਮੋਟੇ ਹੋ ਜਾਣਗੇ, ਤਾਂ ਆਪਾਂ ਇਸ ਨੂੰ ਬਰੱਸ਼ ਕਰਨ ਤੋਂ ਬਾਅਦ ਪਹਿਲਾਂ ਪਾਣੀ ਜਿਹੜਾ ਵਾ ਉਹ ਵੀ ਪੀ ਲੈਣਾ ਵਾ ਆਪਾਂ ਸਾਰਾ, ਅਤੇ ਉਸ ਤੋਂ ਬਾਅਦ ਜਿਹੜੇ ਬਲੈਕ ਰੇਜ਼ਨ ਨੂੰ ਚਬਾ ਚਬਾ ਕੇ ਆਪਾਂ ਉਹਨਾਂ ਨੂੰ ਖਾ ਲਾਂਗੇ, ਠੀਕ ਹੈ ਜੀ। ਅਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਨੇ ਇਹ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਜੀ। ਅਤੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।